ਸਤਿ ਸ਼੍ਰੀ ਅਕਾਲ। ਸਿਆਣੇ ਕਹਿੰਦੇ ਆ ਵੀ ਪਾਣੀ 'ਚ ਤਲਵਾਰ ਮਾਰਿਆਂ ਪਾਣੀ ਵੱਢਿਆ ਨਹੀਂ ਜਾਂਦਾ। ਉਹ ਨਾ ਇੱਕ ਗੱਲ ਸੀ ਕਿ ਬੰਦਾ ਤੇ ਜਨਾਨੀ ਲੜ ਪਏ ਤੇ ਉਹ ਹੁਣ ਗੱਲ ਕਰਨ ਤਾਂ ਆਪਸ 'ਚ ਲਿਖ ਕੇ ਪਰਚੀ ਤੇ ਕਰਿਆ ਕਰਨ। ਤੇ ਉਹ ਬੰਦੇ ਨੇ ਨਾ ਕਿਤੇ ਸਾਝਰੇ ਜਾਣਾ ਸੀ ਉੱਠ ਕੇ ਕੰਮ ਧੰਦੇ। ਉਹ ਜਨਾਨੀ ਦੇ ਸਰ੍ਹਾਣੇ ਹੇਠ ਨਾ ਪਰਚੀ ਲਿਖ ਕੇ ਆ ਗਿਆ ਵੀ ਮੈਨੂੰ ਤੂੰ ਸਵੇਰੇ ਸਾਝਰੇ 8 ਵਜੇ ਉਠਾ ਦੀਂ। ਉਹ ਜਨਾਨੀ ਨੇ ਪਰਚੀ ਪੜ੍ਹ ਲਈ ਤੇ ਉਹ ਬੰਦੇ ਨੇ ਕੀ ਕੀਤਾ ਵੀ ਉਹ ਲੇਟ ਹੋ ਗਿਆ, ਸਵੇਰ ਦੇ 10 ਵੱਜ ਗਏ। ਤੇ ਉਹਨੇ ਆਖਿਆ, ਬੜੀ ਕਪੱਤੀ ਜਨਾਨੀ ਐ ਵੀ ਮੈਂ ਤੇ ਚੰਗੀ ਭਲੀ ਪਰਚੀ ਲਿਖ ਕੇ ਆਇਆ ਵੀ ਮੈਨੂੰ ਸਵੇਰੇ 8 ਵਜੇ ਉਠਾ ਦੀਂ ਤੇ 10 ਵਜੇ ਪਏ ਨੇ, ਉਠਾਇਆ ਕੋਈ ਨਹੀਂ। ਉਹਨੇ ਜਦ ਸਰ੍ਹਾਣਾ ਚੱਕਿਆ ਤੇ ਥੱਲੋਂ ਥੱਬਾ ਪਰਚੀਆਂ ਦਾ ਨਿਕਲਿਆ। ਉਹ ਕਿਸੇ ਤੇ ਲਿਖਿਆ, 8 ਵੱਜ ਗਏ, ਉੱਠ ਜਾਓ, 8:15 ਹੋ ਗਏ, ਉੱਠ ਜਾਓ, 9 ਵੱਜ ਗਏ, ਹੁਣ ਤਾਂ ਉੱਠ ਜਾਓ। ਵੀ ਸਿਆਣੇ ਕਹਿੰਦੇ ਆ, ਇਹ ਬੰਦਾ ਜਨਾਨੀ ਦਾ ਰਿਸ਼ਤਾ ਹੀ ਏਦਾਂ ਦਾ ਹੈ ਕਿ ਪਾਣੀ 'ਚ ਤਲਵਾਰ ਮਾਰੀ ਜਾਓ, ਵੱਢੀ ਜਾਓ, ਜੋ ਮਰਜ਼ੀ ਹੋ ਜਾਏ, ਲੜ ਭਿੜ ਕੇ ਵੀ ਉੱਦਾਂ ਦੇ ਹੀ ਹੋ ਜਾਂਦੇ ਆ। ਇਹ ਗੱਲ ਮੈਂ ਅੰਜੁਮ ਸਰੋਏ ਤੋਂ ਸੁਣੀ ਸੀ, ਉੱਧਰ ਵੀਰ ਪਾਕਿਸਤਾਨ ਵਾਲਾ। ਗੱਲ ਚੰਗੀ ਲੱਗੀ ਤਾਂ ਮੈਂ ਵੀ ਸ਼ੇਅਰ ਕਰਤੀ ਤੁਹਾਡੇ ਨਾਲ। ਇਹਨੂੰ ਕੋਈ ਕਾਪੀ ਪੇਸਟ ਨਾ ਗਿਣਿਓ, ਚੰਗੀਆਂ ਗੱਲਾਂ ਜਿਹੜੀਆਂ ਅੱਗੇ ਉਹ ਭੇਜਣੀਆਂ ਚਾਹੀਦੀਆਂ। ਤੇ ਜੇ ਤੁਹਾਨੂੰ ਵੀ ਚੰਗੀ ਲੱਗੇ ਤਾਂ ਤੁਸੀਂ ਵੀ ਆਪਣੀ ਬਣਾ ਕੇ ਭੇਜਿਓ, ਨਹੀਂ ਆਹ ਵਾਲੀ ਸ਼ੇਅਰ ਕਰ ਦਿਓ। ਬੜੀ ਮਿਹਰਬਾਨੀ।